ਔਰ ਕਈ ਵੇਰਾਂ ਕਈ ਲੋਕ ਜਾਂ ਕਈ ਗੈਰ ਸਿੱਖ ਜਿਨ੍ਹਾਂ ਨੂੰ ਸਾਡੀ ਮਰਿਆਦਾ ਬਾਰੇ, ਸਾਡੀ ਪਰੰਪਰਾ ਬਾਰੇ ਨਹੀਂ ਪਤਾ, ਜਿਵੇਂ ਤੁਸੀਂ ਪਿਛਲੇ ਦਿਨੀਂ ਵੀ ਸੁਣਿਆ ਕਿ ਇੱਕ ਲੜਕੀ ਵੱਲੋਂ ਆ ਕੇ ਸਰੋਵਰ ਦੇ ਕੰਢੇ ਤੇ ਬਹਿ ਕੇ ਜਿਸ ਦਿਨ ਯੋਗ ਦਿਵਸ ਸੀ ਉਸ ਦਿਨ ਆ ਕੇ ਤੇ ਯੋਗਾ ਕੀਤਾ ਗਿਆ, ਆਪਣੀਆਂ ਫੋਟੋਆਂ ਮੀਡੀਆ ਤੇ ਵਾਇਰਲ ਕੀਤੀਆਂ ਗਈਆਂ। ਇਹ ਫੋਟੋਆਂ ਖਿੱਚਣ ਦਾ ਕੇਂਦਰ ਨਹੀਂ। ਬੇਸ਼ੱਕ ਕਈ ਲੋਕ ਇਸ ਢੰਗ ਦੇ ਨਾਲ ਆਉਂਦੇ ਨੇ ਕਿ ਅਸੀਂ ਫੋਟੋ ਖਿੱਚ ਕੇ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਦਿਖਾਵਾਂਗੇ ਕਿ ਅਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਗਏ, ਨਾ ਕਿ ਵੰਨ ਸੁਵੰਨੀਆਂ ਰੀਲਾਂ ਬਣਾ ਬਣਾ ਕੇ ਸੋਸ਼ਲ ਮੀਡੀਆ ਤੇ ਪਾਈਆਂ ਜਾਣ। ਹਰਿਮੰਦਰ ਸਾਹਿਬ ਫਿਲਮਾਂ ਨੂੰ ਪ੍ਰਮੋਟ ਕਰਨ ਵਾਲਾ ਸਥਾਨ ਨਹੀਂ। ਕਿ ਮੀਡੀਆ ਜੁੜਿਆ ਹੈ, ਪ੍ਰਬੰਧਕ ਸਾਹਿਬਾਨ ਵੀ ਬੈਠੇ ਹੋਏ ਨੇ। ਗੁਰਮੁਖੋ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਸਿੱਖਾਂ ਦੀ ਆਸਥਾ ਦਾ ਕੇਂਦਰ ਹੈ। ਔਰ ਕਈ ਵੇਰਾਂ ਕਈ ਲੋਕ ਜਾਂ ਕਈ ਗੈਰ ਸਿੱਖ ਜਿਨ੍ਹਾਂ ਨੂੰ ਸਾਡੀ ਮਰਿਆਦਾ ਬਾਰੇ, ਸਾਡੀ ਪਰੰਪਰਾ ਬਾਰੇ ਨਹੀਂ ਪਤਾ, ਉਹਨਾਂ ਦੇ ਵੱਲੋਂ ਆ ਕੇ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਐਸੇ ਕੁਝ ਕਾਰਜ ਕੀਤੇ ਜਾਣੇ, ਜਿਵੇਂ ਤੁਸੀਂ ਪਿਛਲੇ ਦਿਨੀਂ ਵੀ ਸੁਣਿਆ ਕਿ ਇੱਕ ਲੜਕੀ ਵੱਲੋਂ ਆ ਕੇ ਸਰੋਵਰ ਦੇ ਕੰਢੇ ਤੇ ਬਹਿ ਕੇ ਜਿਸ ਦਿਨ ਯੋਗ ਦਿਵਸ ਸੀ ਉਸ ਦਿਨ ਆ ਕੇ ਤੇ ਯੋਗਾ ਕੀਤਾ ਗਿਆ, ਆਪਣੀਆਂ ਫੋਟੋਆਂ ਮੀਡੀਆ ਤੇ ਵਾਇਰਲ ਕੀਤੀਆਂ ਗਈਆਂ। ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤੁਰੰਤ ਐਕਸ਼ਨ ਲੈ ਕੇ ਉਹਨਾਂ ਮੁਲਾਜ਼ਮਾਂ ਦੇ ਖਿਲਾਫ ਕਾਰਵਾਈ ਵੀ ਕੀਤੀ ਗਈ। ਉਸ ਲੜਕੀ ਦੇ ਖਿਲਾਫ ਜਿਹੜਾ ਪਰਚਾ ਸੀ ਪੁਲਿਸ ਕੋਲ, ਉਹ ਵੀ ਦਰਜ ਕਰਵਾਇਆ। ਪਰ ਸਾਡਾ ਸਭ ਦਾ ਇਹ ਫਰਜ਼ ਬਣਦਾ ਹੈ ਕਿ ਅਸੀਂ ਪ੍ਰਬੰਧ ਵਿੱਚ ਸਹਿਯੋਗ ਜ਼ਰੂਰ ਕਰੀਏ, ਕਿਉਂਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਇਹ ਸਿੱਖਾਂ ਦੀ ਆਸਥਾ ਦਾ ਕੇਂਦਰ ਹੈ। ਸਿੱਖ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਜੀ ਵਿਖੇ ਆ ਕੇ ਕੀਰਤਨ ਸੁਣੇ, ਵਾਹਿਗੁਰੂ ਵਾਹਿਗੁਰੂ ਸਿਮਰਨ ਕਰੇ। ਢਾਡੀ ਸਾਹਿਬਾਨ ਇਤਿਹਾਸ ਸਰਵਣ ਕਰਵਾਉਂਦੇ ਨੇ, ਹੇਠਾਂ ਬੈਠ ਕੇ ਤੇ ਢਾਡੀਆਂ ਦੇ ਪਾਸੋਂ ਗੁਰ ਇਤਿਹਾਸ ਸਰਵਣ ਕੀਤਾ ਜਾਏ, ਨਾ ਕਿ ਵੰਨ ਸੁਵੰਨੀਆਂ ਰੀਲਾਂ ਬਣਾ ਬਣਾ ਕੇ ਸੋਸ਼ਲ ਮੀਡੀਆ ਤੇ ਪਾਈਆਂ ਜਾਣ। ਇਹ ਫੋਟੋਆਂ ਖਿੱਚਣ ਦਾ ਕੇਂਦਰ ਨਹੀਂ। ਬੇਸ਼ੱਕ ਕਈ ਲੋਕ ਇਸ ਢੰਗ ਦੇ ਨਾਲ ਆਉਂਦੇ ਨੇ ਕਿ ਅਸੀਂ ਫੋਟੋ ਖਿੱਚ ਕੇ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਦਿਖਾਵਾਂਗੇ ਕਿ ਅਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਗਏ, ਪਰ ਬਹੁਤ ਲੋਕ ਉਹਨਾਂ ਚੀਜ਼ਾਂ ਦਾ, ਮੋਬਾਈਲਾਂ ਦਾ ਗਲਤ ਫਾਇਦਾ ਉਠਾ ਕੇ ਤੇ ਸਿੱਖਾਂ ਦੀ ਆਸਥਾ ਨੂੰ ਨੁਕਸਾਨ ਪਹੁੰਚਾਉਣ ਦਾ ਜਿਹੜਾ ਯਤਨ ਹੈ, ਉਹ ਵੀ ਜ਼ਰੂਰ ਕਰ ਰਹੇ ਨੇ। ਸਾਨੂੰ ਸਭ ਨੂੰ ਚਾਹੀਦਾ ਕਿ ਘੱਟ ਤੋਂ ਘੱਟ ਮੋਬਾਈਲਾਂ ਦੀ ਜਿਹੜੀ ਵਰਤੋਂ ਹੈ, ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਪਰਿਕਰਮਾ 'ਚ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਅੰਦਰ ਔਰ ਸ੍ਰੀ ਅਕਾਲ ਤਖਤ ਸਾਹਿਬ ਜੀ ਵਿਖੇ ਜਾਂ ਹੋਰ ਗੁਰ ਅਸਥਾਨਾਂ ਤੇ ਜਿੱਥੇ ਵੀ ਆਪ ਜੀ ਦਰਸ਼ਨ ਦੀਦਾਰੇ ਕਰਨ ਵਾਸਤੇ ਜਾਂਦੇ ਹੋ, ਉਹਨਾਂ ਥਾਵਾਂ ਤੇ ਜਾ ਕੇ ਤੇ ਮੋਬਾਈਲਾਂ ਦੀ ਵਰਤੋਂ ਬਿਲਕੁਲ ਨਾ ਕੀਤੀ ਜਾਏ। ਔਰ ਇੱਕ ਬੇਨਤੀ ਮੈਂ ਹੋਰ ਕਰਨੀ ਹੈ, ਸ਼ਾਇਦ ਉਹ ਆਪਾਂ ਸਾਰਿਆਂ ਨੂੰ ਚੰਗੀ ਨਾ ਲੱਗੇ।
ਸ਼੍ਰੀ ਹਰਿਮੰਦਰ ਸਾਹਿਬ ਅਸੀਂ ਮੱਥਾ ਟੇਕਣ ਵਾਸਤੇ ਆਉਂਦੇ ਹਾਂ, ਗੁਰੂ ਦੇ ਦਰਸ਼ਨ ਕਰਨ ਵਾਸਤੇ ਆਉਂਦੇ ਹਾਂ, ਪਰ ਪਿਛਲੇ ਕੁਝ ਸਮੇਂ ਤੋਂ ਹਰਿਮੰਦਰ ਸਾਹਿਬ ਆ ਕੇ ਤੇ ਫਿਲਮਾਂ ਦੀ ਪ੍ਰਮੋਸ਼ਨ ਕੀਤੀ ਜਾਂਦੀ ਹੈ। ਹਰਿਮੰਦਰ ਸਾਹਿਬ ਫਿਲਮਾਂ ਨੂੰ ਪ੍ਰਮੋਟ ਕਰਨ ਵਾਲਾ ਸਥਾਨ ਨਹੀਂ। ਹਰਿਮੰਦਰ ਸਾਹਿਬ ਸਿੱਖਾਂ ਦੀ ਆਸਥਾ ਦਾ ਕੇਂਦਰ ਹੈ, ਸਿੱਖਾਂ ਦਾ ਕੇਂਦਰੀ ਸਥਾਨ ਹੈ। ਪ੍ਰਬੰਧਕ ਸਾਹਿਬਾਨ ਬੈਠੇ ਹੋਏ ਨੇ ਕਿ ਇਹ ਅਪੀਲ ਜ਼ਰੂਰ ਕੀਤੀ ਜਾਏ ਕਿ ਇੱਥੇ ਆ ਕੇ ਅਰਦਾਸ ਬੇਨਤੀ ਕਰੋ, ਸੱਚੇ ਸਿੱਖ ਵਾਂਗ, ਸ਼ਰਧਾਵਾਨ ਸਿੱਖਾਂ ਵਾਂਗ ਆ ਕੇ ਮੱਥਾ ਜ਼ਰੂਰ ਟੇਕੋ, ਅਰਦਾਸ ਕਰੋ, ਪਰ ਇੱਥੇ ਆ ਕੇ ਆਪਣੀਆਂ ਫਿਲਮਾਂ ਦੀ ਪ੍ਰਮੋਸ਼ਨ ਬਿਲਕੁਲ ਨਾ ਕਰੋ, ਕਿਉਂਕਿ ਫਿਲਮਾਂ ਦੀ ਪ੍ਰਮੋਸ਼ਨ ਕਰਨ ਵਾਲਾ ਸਥਾਨ ਨਹੀਂ। ਇਹ ਵਾਹਿਗੁਰੂ ਵਾਹਿਗੁਰੂ ਸਿਮਰਨ ਕਰਨ ਵਾਲਾ ਸਥਾਨ ਹੈ, ਬਾਣੀ ਪੜ੍ਹਨ ਵਾਲਾ ਸਥਾਨ ਹੈ, ਬਾਣੀ ਸੁਣਨ ਵਾਲਾ ਸਥਾਨ ਹੈ। ਗੁਰਮੁਖੋ, ਸਾਰੀਆਂ ਸੰਗਤਾਂ ਆਪਾਂ ਪ੍ਰਬੰਧਕ ਸਾਹਿਬਾਨਾਂ ਨੂੰ ਸਹਿਯੋਗ ਜ਼ਰੂਰ ਕਰੀਏ ਤਾਂ ਕਿ ਅਸੀਂ ਜਿਹੜੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਮਰਿਆਦਾ ਹੈ, ਉਹਨੂੰ ਬਹਾਲ ਰੱਖਣ ਦਾ ਯਤਨ ਕਰੀਏ।